ਲੈ ਵੀ ਅੱਜ ਕੱਲ੍ਹ ਧੀਆਂ ਨਾ ਹਰੇਕ ਖੇਤਰ ਦੇ ਵਿੱਚ ਖੂਬ ਮੱਲਾਂ ਮਾਰ ਰਹੀਆਂ ਨੇ, ਚਾਹੇ ਉਹ ਖੇਤਰ ਖੇਡ ਦਾ ਮੈਦਾਨ ਹੋਵੇ ਜਾਂ ਫਿਰ ਸਿੱਖਿਆ ਦਾ। ਅੱਜ ਨਾ ਆਪਾਂ ਤੁਹਾਨੂੰ ਇੱਕ ਅਜਿਹੀ ਧੀ ਦੇ ਨਾਲ ਮਿਲਾਉਂਦੇ ਹਾਂ ਜਿਸ ਦਾ ਦਿਮਾਗ ਕੈਲਕੂਲੇਟਰ ਤੋਂ ਵੀ ਪਹਿਲਾਂ ਚੱਲਦਾ ਏ। ਇਸ ਧੀ ਦਾ ਨਾਂ ਹੈ ਸਿਮਰਨ, ਜੋ ਕਿ ਸਰਕਾਰੀ ਹਾਈ ਸਕੂਲ ਭਰਾਟਾ ਖੁਰਦ, ਜ਼ਿਲ੍ਹਾ ਸ਼੍ਰੀ ਭਗਤ ਸਿੰਘ ਨਗਰ ਦੀ ਵਿਦਿਆਰਥਣ ਹੈ। ਵੀਰੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਧਿਆਪਕ ਸਾਹਿਬਾਨ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਵੇਂ ਵਿਦਿਆਰਥਣ ਨੂੰ ਮੈਥ ਨਾਲ ਸੰਬੰਧਿਤ ਜਿਹੜੇ ਸਵਾਲ ਪੁੱਛੇ ਜਾ ਰਹੇ ਨੇ ਅਤੇ ਵਿਦਿਆਰਥਣ ਸਿਮਰਨ ਦੇ ਵੱਲੋਂ ਕੈਲਕੂਲੇਟਰ ਤੋਂ ਪਹਿਲਾਂ ਹੀ ਉਹਨਾਂ ਨੂੰ ਜਵਾਬ ਦਿੱਤਾ ਜਾ ਰਿਹਾ ਹੈ।
421 ਗੁਣਾ 7।
2945।
399 ਗੁਣਾ 5।
1945।
449 ਗੁਣਾ 6।
2694।
97 ਗੁਣਾ 8।
97, 776।
421 ਗੁਣਾ 2।
842।
ਸ਼ਾਬਾਸ਼ ਵੀ। ਇੱਕ ਵਾਰ ਬੱਚੇ ਜ਼ੋਰਦਾਰ ਕਲੈਪ।